ਜੀਵਨ ਕਥਾ ਗੁਰਮੁਖ ਪਿਆਰੇ ਸੰਤ ਅਤਰ ਸਿੰਘ ਜੀ ਮਸਤਵਾਨਾ ਸਾਹਿਬਾਲੇ ਕਾંડ ਪਹਿਲਾ ਸੰਤ ਜੀ ਮਹਾਰਾਜ ਦਾ ਜਨਮ ਸੰਤ ਜੀ ਮਹਾਰਾਜ ਦਾ ਜਨਮ ਪਿੰਡ ਚੀਮਾ ਰਿਆਸਤ ਪਟਿਆਲਾ ਵਿਖੇ ਸੰਬਤ 1932 ਵਿਕਰਮੀ ਸੰਨ 1866 ਈਸਵੀ ਨੂੰ ਚੀਮਾ ਗੋਤ ਵਿੱਚ ਹੋਇਆ ਪਿੰਡ ਚੀਮਾ ਰਿਆਸਤ ਪਟਿਆਲਾ ਦਾ ਇੱਕ ਉੱਗਾ ਨਗਰ ਹੈ ਇਹ ਸੁਨਾਮ ਤੋਂ 8 ਪਿੱਖੀ ਅਤੇ ਲੋਂਗੋਵਾਲ ਤੋਂ 7 ਬੁਢਲਾਡੇ ਤੋਂ 17 ਅਤੇ ਗੁਰਸਾਗਰ ਸਾਹਿਬ ਮਸਤਵਾਨੇ ਤੋਂ 15 ਮੀਲ ਦੇ ਫਾਸਲੇ ਤੇ ਲੱਡਾ ਰਜਵਾਹਾ ਉੱਪਰ ਹੈ ਚੀਮਾ ਗੋਤ ਮਾਝੇ ਤੋਂ ਕਾਂਗੜ ਆਇਆ ਅਤੇ ਕਾਂਗੜ ਤੋਂ ਇਸ ਥਾਂ ਆ ਵਸਿਆ ਇਸ ਨਗਰ ਤੋਂ 20 25 ਮੀਲ ਦੇ ਪੰਧ ਤੇ ਸਰਦਾਰ ਮਦਾਰ ਖਾਨ ਪਚਾਦਾ ਦਸਕੇ ਡੋਗਰੇ ਰਹਿੰਦਾ ਸੀ ਉਸ ਦੀ ਚੀਮਾ ਗੋਤ ਦੇ ਜੱਥੇਦਾਰ ਨਾਲ ਗੂੜੀ ਮਿੱਤਰਤਾ ਹੀ ਹੋ ਗਈ ਇਥੋਂ ਤੀਕਰ ਕੇ ਆਪਸ ਵਿੱਚ ਧਰਮਪਰਾ ਬਣ ਕੇ ਪੱਗ ਵਟਾਈ ਕਰਤਾਰ ਦੀ ਨੇਤ ਇੱਕ ਦਿਹਾੜੇ ਜਦੋਂ ਮਦਾਰ ਖਾਨ ਆਪਣੇ ਮਿੱਤਰ ਨੂੰ ਮਿਲਣ ਲਈ ਚੀਮੇ ਆਇਆ ਬੱਲੜ ਪੱਤੀ ਦੇ ਆਂਡੂ ਨਾਮੀ ਜਵਾਨ ਨੇ ਉਸ ਨੂੰ ਵਿਸਾਹ ਕੇ ਮਾਰ ਦਿੱਤਾ ਪਚਾਦੇ ਦੇ ਸੰਬੰਧੀ ਉਸ ਦੀ ਲੋਥ ਲੈ ਗਏ ਅਤੇ ਸਾਰੇ ਨਗਰ ਨੇ ਬੜੇ ਸਤਕਾਰ ਤੇ ਰੋਸ ਵਿੱਚ ਗੋਰ ਦੇ ਹਵਾਲੇ ਕੀਤੀ। ਸਭ ਦੇ ਮਨ ਵਿੱਚ ਕ੍ਰੋਧ ਉਬਾਲੇ ਖਾਰਿਆ ਸੀ ਕਿ ਕਦ ਸਮਾਂ ਮਿਲੇ ਤੇ ਬਦਲਾ ਲਈਏ। ਦਫਨਾਉਣ ਦੇ ਮਗਰੋਂ ਹੀ ਸਾਰੇ ਪਚਾਦੇ ਬੈਠ ਗਏ ਤੇ ਚੀਮਾ ਨਗਰ ਪਰ ਧਾਵਾ ਕਰਨ ਦੀ ਸਲਾਹ ਕੀਤੀ। ਇੱਕ ਵੱਡਾ ਭਾਰਾ ਕਟਕ ਇਕੱਠਾ ਹੋ ਗਿਆ ਤੇ ਪਿੰਡ ਚੀਮੇ ਵੱਲ ਤੁਰ ਪਿਆ। ਜਦ ਨਗਰ ਦੇ ਨੇੜੇ ਆਏ ਤਾਂ ਬਹੁਤ ਸਾਰੇ ਪਚਾਦੇ ਰੁੱਖਾਂ ਟੋਇਆਂ ਤੇ ਟਿੱਬਿਆਂ ਦੀ ਆੜ ਵਿੱਚ ਛੁਪ ਗਏ ਕੇਵਲ 5-10 ਪਚਾਦੇ ਬਾਹਰ ਰਹੇ ਪਿੰਡ ਵਾਲੇ ਥੋੜੇ ਜਿਹੇ ਵੈਰੀ ਵੇਖ ਕੇ ਇਹਨਾਂ ਨੂੰ ਦਬਲਣ ਲਈ ਪਿੰਡੋਂ ਬਾਹਰ ਆਏ ਫੇਰ ਕੀ ਸੀ ਲੁਕੇ ਹੋਏ ਪਚਾਦੇ ਮਾਨੋ ਖੁੰਬਾ ਵਾਂਗੂ ਧਰਤੀ ਤੋਂ ਨਿਕਲ ਪਏ ਵੱਡਾ ਪਾਰੀ ਸੰਗਰਾਮ ਹੋਇਆ ਤੇ ਚੀਮਾ ਗੋਤ ਦੇ 70 ਸੂਰਬੀਰ ਇਸ ਘਟਨਾ ਵਿੱਚ ਮਾਰੇ ਗਏ ਬਾਕੀ ਬਿਰਦ ਬਾਲਕਾਂ ਵਿੱਚ ਇੰਨਾ ਡਰ ਬੈਠ ਗਿਆ ਕਿ ਪਿੰਡ ਤੋਂ ਸਾਰੇ ਰਾਤੋਂ ਰਾਤ ਚਲੇ ਗਏ ਨਗਰ ਉਜੜ ਗਿਆ ਤੇ ਅਹਿਮਦਪੁਰ ਵਿੱਚ ਬੁਢਲਾਡੇ ਦੇ ਪਾਸ ਜਾ ਵਸੇ ਚੀਮਾ ਥੇ ਹੋ ਗਿਆ ਤੇ ਉਸ ਉੱਤੇ ਰਾਣੀ ਵਾਲੇ ਰੰਗੜਾਂ ਦਾ ਕਬਜ਼ਾ ਹੋ ਗਿਆ ਕੁਝ ਸਮਾਂ ਪਾ ਕੇ ਪਿੱਖੀ ਦੇ ਰਾਜੇ ਗੈਂਦੇ ਨੇ ਜੋ ਕਿ ਸੂਰਜ ਮਲ ਦਾ ਪ੍ਰਾਸ ਸੀ ਰੰਗੜਾਂ ਪਾਸੋਂ ਇਹ ਥਾਂ ਲੈ ਲਿਆ ਅਤੇ ਆਪਣੀ ਮੋੜੀ ਗੱਡੀ ਪਰ ਪਿੰਡ ਨਾ ਵਸਿਆ ਗੈਂਦੇ ਨੇ ਇੱਕ ਜੋਤਸੀ ਦੀ ਸਲਾਹ ਲਈ ਉਸਨੇ ਆਖਿਆ ਥੇ ਹੱਕ ਵਾਲਿਆਂ ਨੂੰ ਫਲੀਪੂਤ ਹੋਵੇਗਾ ਇਹ ਸੁਣ ਕੇ ਗੈਂਦੇ ਨੇ ਚੀਮੇ ਗੋਤ ਦੀ ਖੋਜ ਪੜ ਕੀਤੀ ਪਤਾ ਲੱਗਾ ਕਿ ਉਹ ਚੀਮਿਓ ਉਜੜ ਕੇ ਅਹਿਮਦਪੁਰ ਪਾਈ ਕੇ ਬਾਰੇ ਵਿੱਚ ਜਾ ਵਸੇ ਹਨ ਉਥੋਂ ਸੰਵਤ 1755 ਬਿਕਰਮੀ ਸਨ 1698 ਵਿੱਚ ਗੈਂਦੇ ਨੇ ਬਿੱਗੂ ਨੂੰ ਆਪਣੇ ਸਾਥੀਆਂ ਸਮੇਤ ਪੁਰਾਣੇ ਥੇ ਤੇ ਲਿਆਂਦਾ ਅਤੇ ਬਿੱਗੂ ਦੀ ਹੱਥੀ ਮੂੜੀ ਗੜਵਾਈ ਤੇ ਚੀਮਾ ਨਗਰ ਵਿੱਚ ਵਸਿਆ ਸੰਤ ਅਤਰ ਸਿੰਘ ਜੀ ਮਹਾਰਾਜ ਇਸ ਬਿੱਗੂ ਦੀ ਆਂਸ਼ ਵਿੱਚੋਂ ਸਨ ਜੀਵੇਂ ਗੋਤ ਦਾ ਸਜਰਾ ਨਸਬ ਇਹ ਹੈ ਜੈ ਸਿੰਘ ਵਰਿਆਮ हसन মিয়া ਬੇਗਾ ਬਿੱਗੂ ਬਿੱਗੂ ਦੇ ਅੱਗੇ ਵੀਰ ਸਿੰਘ ਬਖਤਾ ਆਸਾ ਵੀਰ ਸਿੰਘ ਦੇ ਅੱਗੇ ਗਰੀਬ ਸਿੰਘ ਖੜਕਾ निहाल सिंह मान सिंह खजान सिंह गरीब सिंह ਦੇ ਅੱਗੇ ਕਰਮ ਸਿੰਘ ਰਏ ਸਿੰਘ ਨਾਰਾਇਣ ਸਿੰਘ ਸ਼ੇਰ ਸਿੰਘ ਫਿਰ ਕਰਮ ਸਿੰਘ ਦੇ ਅੱਗੇ ਰਤਨਕੌਰ ਅਤਰ ਸਿੰਘ ਯਾਨੀ ਸੰਤ ਜੀ ਮਹਾਰਾਜ ਜੈ ਸਿੰਘ ਪ੍ਰਤਾਪਕੌਰ ਸੁਖਾ ਬਾਬਾ ਕਰਮ ਸਿੰਘ ਜੀ ਬਾਬਾ ਗਰੀਬ ਸਿੰਘ ਜੀ ਦੇ ਸੁਪੁੱਤਰ ਸਨ ਆਪ ਆਪਣੇ ਮਾਤਾ ਪਿਤਾ ਜੀ ਦੇ ਬੜੇ ਆਗਿਆਕਾਰ ਅਤੇ ਆਈ 사ਤ ਸੰਗਤ ਦੇ ਬੜੇ ਸੇਵਕ ਸਨ ਇਹਨਾਂ ਦਾ ਸੰਯੋਗ ਮਾਤਾ ਪੋਲੀ ਜੀ ਸੁਪਤਰੀ ਪਾਈ ਜੀਤਾ ਜੀ ਗੋਤ ਗੰਡੂ ਪਿੰਡ ਫਤੇਗੜ ਨਾਲ ਹੋਇਆ ਮਾਤਾ ਪੋਲੀ ਜੀ ਸੱਚਮੁੱਚ ਹੀ ਪੋਲੇ ਪੰਦਾ ਰੂਪ ਇੱਕ ਪੂਰਨ ਸਤਵੰਤੀ ਅਤੇ ਸੁਸ਼ੀਲ ਸੁਭਾਦੀ ਇਸਤਰੀ ਸੀ ਚਤੁਰਾਈ ਨਾ ਚਤਰ ਪੁਜ ਪਾਈ ਐ ਬੋਲੇ ਪਾਈ ਮਿਲੇ ਰਗੁਰਾਇ ਆਪੀ ਗਰੀਬ ਗੁਰਬੇ ਸਾਧ ਸੰਗਤ ਦੀ ਨਿਸ਼ਚੇ ਅਤੇ ਪ੍ਰੇਮ ਨਾਲ ਸੇਵਾ ਕਰਦੇ ਕਰਤਾਰ ਨੇ ਇਸ ਜੋੜੀ ਨੂੰ ਪਹਾਗ ਲਾਇਆ ਤੇ ਪਹਿਲਾ ਇੱਕ ਸੁਭਾਗ ਪੁਤਰੀ ਬਖਸ਼ੀ ਜਿਸ ਦਾ ਨਾਮ ਬੀਬੀ ਰਤਨਕੌਰ ਰੱਖਿਆ ਗਿਆ ਜਦ ਬੀਬੀ ਕੁਝ ਵੱਡੀ ਉਮਰ ਦੀ ਹੋ ਗਈ ਤਾਂ ਮਾਤਾ ਪੋਲੀ ਜੀ ਅਤੇ ਪਿਤਾ ਬਾਬਾ ਕਰਮ ਸਿੰਘ ਨੂੰ ਪੁਜੰਗੀ ਦੀ ਸਿੱਖ ਬਣੀ ਰਹੀ ਇਸ ਆਸ ਵਿੱਚ ਆਏ ਸਾਧ ਸੰਗਤ ਦੀ ਬੜੀ ਸੇਵਾ ਕਰਦੇ ਅਤੇ ਕਰਤਾਰ ਅੱਗੇ ਅਰਦਾਸ ਕਰਦੇ ਕਿ ਸੱਚੇ ਪਾਤਸ਼ਾ ਸੁਪੁੱਤਰ ਪੇਜ ਇਸ ਜੋੜੀ ਦੀ ਸੇਵਾ ਪੋਲੇ ਪਾਏ ਤੇ ਅਰਦਾਸ ਨੂੰ ਫਲ ਲੱਗਾ ਇੱਕ ਦਿਨ ਜਦ ਬਾਬਾ ਕਰਮ ਸਿੰਘ ਜੀ ਅੰਮ੍ਰਿਤ ਵੇਲੇ ਹਲਬਾਣ ਜਾ ਰਹੇ ਸਨ ਤਾਂ ਉਹਨਾਂ ਨੂੰ ਇੱਕ ਸਾਧੂ ਬਾੜ ਦੇ ਪਾਸ ਖੜਾ ਦਿਸਿਆ ਬਾਬਾ ਜੀ ਨੇ ਦੂਰੋਂ ਹੀ ਜੋੜਾ ਲਾ ਦਿੱਤਾ ਬਲਦ ਖੜੇ ਕਰ ਦਿੱਤੇ ਅਤੇ ਬੜੇ ਸਤਕਾਰ ਨਾਲ ਹੱਥ ਜੋੜ ਸਾਧੂ ਦੀ ਚੜਨੀ ਆ ਲੱਗੇ ਜਦ ਬਾਬਾ ਜੀ ਨਮਸਕਾਰ ਕਰ ਖੜੇ ਹੋਏ ਤਾਂ ਸਾਧੂ ਮੁਸਕਰਾਇਆ ਅਤੇ ਬੜੇ ਪੇਮ ਨਾਲ ਆਖਣ ਲੱਗਾ ਕਰਮ ਸਿੰਘ ਅੱਜ ਤੇਰੀ ਭਾਵਨਾ ਪੂਰੀ ਹੋਈ ਆ ਲੈ ਅੰਮ੍ਰਿਤ ਜਲ ਦੀ ਸ਼ੀਸ਼ੀ ਇਸ ਨੂੰ ਲੈ ਜਾ ਤੇ ਆਪਣੇ ਘਰ ਸਾਹਮਣੇ ਰੱਖ ਦੇ ਜਿਸ ਦਿਹਾੜੇ ਤੇਰੇ ਘਰ ਇੱਕ ਸੂਰਬੀਰ ਪਜੰਗੀ ਪ੍ਰਗਟ ਹੋਵੇ ਉਸ ਦਿਨ ਇਸੇ ਥਾਂ ਸਾਡੀ ਅਮਾਨਤ ਮੋੜ ਜਾਈਂ ਬਾਬਾ ਜੀ ਇਹ ਅਸਚਰਜ ਕੋਤਕ ਵੇਖ ਕੇ ਕੁਝ ਹੈਰਾਨ ਤਾਂ ਹੋ ਗਏ ਪਰ ਸਾਧ ਸੰਤ ਦੇ ਮੇਲੀ ਸਨ ਨਿਸ਼ਚਾ ਡੋਲ ਰਿਆ ਪਿਛਲੇ ਪੈਰੀ ਘਰ ਮੁੜਾਏ ਅਤੇ ਅਮਾਨਤ ਆਪਣੀ ਸੁਭਾਗ ਸੁਪਤਨੀ ਮਾਤਾ ਪੋਲੀ ਦੇ ਸੁਪਰਦ ਕੀਤੀ ਤੇ ਸਾਧੂ ਦਾ ਬਚਨ ਸੁਣਾ ਦਿੱਤਾ ਸਮਾ ਪਾ ਕੇ ਸੰਬਤ 1923 ਵਿਕਰਮੀ ਸਨ 1866 ਈਸਵੀ ਦਿਨ ਬੁੱਧਵਾਰ ਚੇਤ ਸੁਦੀ ਏਕਮ ਨੂਟਾਈ ਕੜੀ ਰਾਤ ਗਈ ਬਾਲਕ ਨੇ ਜਨਮ ਲਿਆ ਉਹ ਫੁੱਟਦੇ ਹੀ ਬਾਬਾ ਕਰਨ ਸਿੰਘ ਨੂੰ ਸਾਧੂ ਦਾ ਬਚਨ ਯਾਦ ਆਇਆ ਆਲੇ ਵਿੱਚੋਂ ਸਾਧੂ ਦੀ ਅਮਾਨਤ ਲੈ ਕੇ ਪਿੰਡੋਂ ਬਾਹਰ ਚਲਾ ਗਿਆ ਉਸੇ ਥਾਂ ਬਾੜ ਕੋਲ ਸਾਧੂ ਨਜ਼ਰੀ ਪਿਆ ਬਾਬਾ ਜੀ ਨੇ بڑے ਅਦਮ ਨਾਲ ਸਾਧੂ ਨੂੰ ਨਮਸਕਾਰ ਕੀਤੀ ਤੇ ਉਸ ਦੀ ਅਮਾਨਤ ਮੋੜੀ ਸਾਧੂ ਉੱਥੋਂ ਕਿਧਰੇ ਚਲਾ ਗਿਆ ਅਤੇ ਬਾਬਾ ਕਰਨ ਸਿੰਘ ਜੀ ਘਰ ਮੋੜ ਆਏ 13ਵੇਂ ਦਿਹਾੜੇ ਵੇੜੇ ਦੀ ਰੋਟੀ ਕੀਤੀ ਅਤੇ ਬਾਲਕ ਦਾ ਨਾਂ ਅਤਰ ਸਿੰਘ ਰੱਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ